ਖਨੌਰੀ ਬਾਰਡਰ ਤੇ ਚੱਲ ਰਿਹਾ ਕਿਸਾਨਾਂ ਦਾ ਮਰਨ ਵਰਤ ਸਤਾਰ੍ਹਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਹੈ ਤੇ ਜਿੱਦਾਂ ਹੀ ਦਿਨ ਗੁਜ਼ਰਦੇ ਜਾ ਰਹੇ ਨੇ, ਜਗਜੀਤ ਸਿੰਘ Dallewal ਜੋ ਕਿ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਿਹਤ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ। ਉਹਨਾਂ ਦਾ ਬਾਰਾਂ ਕਿਲੋ ਵਜ਼ਨ ਘਟ ਚੁੱਕਿਆ ਹੈ। ਹਾਲਾਤ ਜੋ ਹੈ ਬਹੁਤ ਨਾਜ਼ੁਕ ਬਣ ਚੁੱਕੇ ਨੇ। ਇਸ ਸਾਰੇ ਮਾਮਲੇ ਦੀ ਤੇ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। ਜੀ ਪ੍ਰਭਜੋਤ, ਜਿਵੇਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕੱਲ ਰਾਤ ਦੇ ਵੀ ਕਿਸਾਨ ਕਾਫੀ ਐਕਟਿਵ ਨੇ ਕਿਉਂਕਿ Dallewal ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ।
ਜੀ। ਬਿਲਕੁਲ ਸੁਪ੍ਰਿਆ, ਖਨੌਰੀ ਬਾਰਡਰ ਤੋਂ ਜੋ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਜਿਹੜੇ ਸਰਦਾਰ ਜਗਜੀਤ ਸਿੰਘ Dallewal ਨੇ, ਉਹਨਾਂ ਦਾ ਸਰੀਰ ਹੁਣ ਉਹਨਾਂ ਨੂੰ ਹੀ ਖਾਣ ਲੱਗਿਆ, ਕਿਉਂਕਿ ਪਿਛਲੇ ਉਹਨਾਂ ਨੇ ਸਤਾਰਾਂ ਦਿਨ, ਅੱਜ ਸਤਾਰਵਾਂ ਦਿਨ ਹੈ ਜਦੋਂ ਉਹ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਲਗਾਤਾਰ ਉਹਨਾਂ ਦੀ ਸਿਹਤ ਵਿਗੜਦੀ ਜਾ ਰਹੀ ਹੈ।
ਜੀ।
ਦੂਜੇ ਪਾਸੇ ਡਾਕਟਰਾਂ ਦੀ ਗੱਲ ਕਰੀਏ ਤਾਂ ਡਾਕਟਰ ਲਗਾਤਾਰ ਉਹਨਾਂ ਦੇ ਸਿਰਹਾਣੇ ਬੈਠੇ ਨਜ਼ਰ ਆ ਰਹੇ ਨੇ, ਪਰ ਉੱਥੇ ਉਹ ਇੰਨੇ ਇਮੋਸ਼ਨਲ ਦਿਖਾਈ ਦਿੱਤੇ ਵੀ ਉਹ ਕਹਿ ਰਹੇ ਨੇ ਕਿ ਸਾਡੇ ਸਾਹਮਣੇ, ਕਿਉਂਕਿ ਡਾਕਟਰਾਂ ਨੂੰ ਅਕਸਰ ਹੀ ਆਪਾਂ ਰੱਬ ਮੰਨਦੇ ਹਾਂ ਤੇ ਡਾਕਟਰ ਜਿਹੜੇ ਨੇ ਉੱਥੇ ਹੱਥਾਂ ਤੇ ਹੱਥ ਧਰ ਕੇ ਬੈਠੇ ਨੇ, ਕਿਉਂਕਿ ਉਹ ਕੁਝ ਕਰ ਨਹੀਂ ਸਕਦੇ, ਕਿਉਂਕਿ Dallewal ਸਾਹਿਬ ਜਿਸ ਤਰੀਕੇ ਦੇ ਨਾਲ ਸਿਰਫ ਪਾਣੀ ਦਾ ਸਹਾਰਾ ਲੈ ਕੇ ਸਤਾਰਾਂ ਦਿਨ ਜ਼ਿੰਦਗੀ ਜੀ ਰਹੇ ਨੇ।
ਜੀ।
ਪਰ ਜਿਸ ਤਰੀਕੇ ਦੇ ਨਾਲ ਕਿਸ ਡਾਕਟਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕੀ ਕਰ ਸਕਦੇ ਹਾਂ, ਉਹ ਦਵਾਈ ਨਹੀਂ ਖਾ ਰਹੇ, ਨਾ ਕੁਝ ਖਾ ਪੀ ਰਹੇ ਨੇ, ਕਿਉਂਕਿ ਜਿੰਨਾ ਚਿਰ ਉਹ ਖਾਣਾ ਨਹੀਂ ਖਾਣਗੇ ਉਹਨਾਂ ਚਿਰ ਉਹ ਦਵਾਈ ਵੀ ਨਹੀਂ ਅਸਰ ਕਰੇਗੀ ਉਹਨਾਂ ਦੀ। ਤਾਂ ਹੁਣ ਉਹਨਾਂ ਦਾ ਜਿਹੜਾ ਸਰੀਰ ਹੈ ਉਹ ਉਹਨਾਂ ਨੂੰ ਹੀ ਖਾਣ ਲੱਗਾ ਹੈ, ਨਾ ਉਹ ਤੁਰ ਸਕਦੇ ਨੇ ਸਹਾਰਾ ਲੈ ਕੇ ਉਹਨਾਂ ਕੋਲ, ਜੇ ਜੇਕਰ ਉਹਨਾਂ ਨੂੰ ਸਹਾਰਾ ਦੇਵਾਂਗੇ ਤਾਂ ਤਾਂ ਹੀ ਉਹ ਤੁਰ ਸਕਦੇ ਨੇ, ਪਰ ਜਿਸ ਤਰੀਕੇ ਦੇ ਨਾਲ ਉਹ ਬੈੱਡ ਤੇ ਦਿਖਾਈ ਦੇ ਰਹੇ ਨੇ ਤਾਂ ਉਹਨਾਂ ਦੀ ਹਾਲਤ ਦੇਖ ਕੇ ਬਹੁਤ ਹੀ ਨਾਜ਼ੁਕ ਬਣੀ ਹੋਈ ਹੈ। ਦੂਜੇ ਪਾਸੇ ਕਿਸਾਨ ਲਗਾਤਾਰ ਸਰਕਾਰ ਨੂੰ ਭੰਡਦੇ ਨਜ਼ਰ ਆ ਰਹੇ ਨੇ, ਕਿਉਂਕਿ ਸਰਕਾਰ ਦਾ ਰਵੱਈਆ ਇੰਨਾ ਜ਼ਿਆਦਾ ਗਲਤ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ ਜਿਸ ਤਰੀਕੇ ਦੇ ਨਾਲ Dallewal ਸਾਹਿਬ ਦੀ ਸਿਹਤ ਜਿਹੜੀ ਹੈ ਵਿਗੜਦੀ ਜਾ ਰਹੀ ਹੈ, ਨਾ ਪੰਜਾਬ ਸਰਕਾਰ ਨਾ ਕੇਂਦਰ ਸਰਕਾਰ। ਕਿਸਾਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ Dallewal ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੜਕਸਾਰ ਹੀ, ਤਾਂ ਮੁੜ ਕਿਸ ਸਰਦਾਰ ਜਗਜੀਤ ਸਿੰਘ Dallewal ਨੂੰ ਗ੍ਰਿਫਤਾਰ ਕਰ ਸਕਦੀ ਹੈ ਪੁਲਿਸ, ਕਿਉਂਕਿ ਆਲੇ ਦੁਆਲੇ ਬਹੁਤ ਪੁਲਿਸ ਜਿਹੜੀ ਹੈ ਘੁੰਮਦੀ ਫਿਰਦੀ ਨਜ਼ਰ ਆ ਰਹੀ ਹੈ।
ਜੀ।
ਪਰ ਉਧਰ ਕਿਸਾਨਾਂ ਦੇ ਵੱਲੋਂ ਵੀ ਸਖਤ ਜਿਹੜਾ ਪਹਿਰਾ Dallewal ਸਾਹਿਬ ਦੇ ਆਲੇ ਦੁਆਲੇ ਦਿੱਤਾ ਜਾ ਰਿਹਾ ਹੈ ਕਿ Dallewal ਸਾਹਿਬ ਨੂੰ ਚੁੱਕਿਆ ਨਾ ਜਾਵੇ ਪੁਲਿਸ ਦੇ ਵੱਲੋਂ। ਪਰ ਇਸ ਦੇ ਵਿਚਕਾਰ ਪ੍ਰਸ਼ਾਸਨ ਤੇ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਹੋਵੇ, ਉਹਨਾਂ ਦਾ ਰਵੱਈਆ ਬਿਲਕੁਲ ਗਲਤ ਨਜ਼ਰ ਆ ਰਿਹਾ, ਕਿਉਂਕਿ ਹਰ ਪੰਜਾਬੀ ਉਹਨਾਂ ਦੀ ਜਿਹੜਾ ਵੀ ਤਸਵੀਰ ਦੇਖਦਾ ਹੈ ਤੇ ਉਹਨਾਂ ਦੀ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਹੈ। ਪਰ ਸਰਕਾਰਾਂ ਦਾ ਰਵੱਈਆ ਇੱਥੇ ਇੰਨਾ ਜ਼ਿਆਦਾ ਗਲਤ ਨਜ਼ਰ ਆ ਰਿਹਾ ਕਿ ਉਹਨਾਂ ਨੂੰ Dallewal ਸਾਹਿਬ ਦੀ ਸਿਹਤ ਨੂੰ ਲੈ ਕੇ ਜਿਹੜਾ ਹੈ ਕੋਈ ਨਰਮੀ ਨਹੀਂ ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ, ਕਿਉਂਕਿ ਅੱਜ ਸਤਾਰਵਾਂ ਦਿਨ ਹੈ ਤੇ ਕਿਸਾਨਾਂ ਦੇ ਵੱਲੋਂ ਖਾਸ ਕਰਕੇ ਇਹ ਕਿਹਾ ਗਿਆ ਕਿ ਕਿਸੇ ਵੀ ਵੇਲੇ ਕੋਈ ਵੀ ਭਾਣਾ ਜਿਹੜਾ ਵਾਪਰ ਸਕਦਾ, ਜਿਸ ਤਰੀਕੇ ਦੇ ਨਾਲ ਉਹ ਖਾ ਪੀ ਨਹੀਂ ਰਹੇ, ਕਿਉਂਕਿ ਕੋਈ ਵੀ ਆਮ ਇਨਸਾਨ ਇੱਕ ਦਿਨ ਭੁੱਖਾ ਰਹਿ ਸਕਦਾ ਜਾਂ ਦੋ ਦਿਨ, ਪਰ ਉਹਨਾਂ ਦਾ ਅੱਜ ਸਤਾਰਵਾਂ ਦਿਨ ਹੈ, ਉੱਪਰੋਂ ਉਹ ਬਜ਼ੁਰਗ ਵੀ ਨੇ। ਕੱਲ੍ਹ ਉਹਨਾਂ ਦੀਆਂ ਭੈਣਾਂ ਵੀ ਪਹੁੰਚੀਆਂ ਸਨ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਸੱਤ ਭੈਣਾਂ ਏ, ਅੱਠਵੇਂ ਨੰਬਰ ਤੇ ਸਾਡਾ ਭਰਾ ਸੀ ਛੋਟਾ, ਪਰ ਉਹਨਾਂ ਦੀਆਂ ਭੈਣਾਂ ਸੁਪ੍ਰਿਆ
ਜੀ।
ਜੀ।
ਇੰਨੀਆਂ ਰੋਂਦੀਆਂ ਨਜ਼ਰ ਆਈਆਂ, ਕਿਉਂਕਿ ਸੱਤ ਭੈਣਾਂ ਤੋਂ ਬਾਅਦ ਇੱਕ ਭਰਾ ਹੋਇਆ ਹੋਵੇ ਤੇ ਆਪਾਂ ਸੋਚ ਹੀ ਸਕਦੇ ਹਾਂ ਕਿ ਛੋਟੇ ਭਰਾ ਨੂੰ ਦੇਖ ਕੇ ਇਸ ਤਰੀਕੇ ਦੇ ਨਾਲ ਭੈਣਾਂ ਦਾ ਕਿਵੇਂ ਦਿਲ ਚੀਰਦਾ ਹੋਵੇਗਾ। ਪਰ ਜਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਭੈਣਾਂ ਆਸੇ-ਪਾਸੇ ਬੈਠੀਆਂ ਸਨ, ਅਰਦਾਸ ਕੀਤੀ ਜਾ ਰਹੀ ਹੈ Dallewal ਲਈ।
ਜੀ।
ਖਾਸ ਕਰਕੇ ਅਰਦਾਸ ਦੀ ਜੇਕਰ ਗੱਲ ਕਰੀਏ, ਪਿੰਡਾਂ ਪਿੰਡਾਂ ਦੇ ਵਿੱਚ ਦੇਰ ਰਾਤ ਅਜਿਹੀਆਂ ਸੁਪ੍ਰਿਆ ਵੀਡੀਓ ਸਾਹਮਣੇ ਆਈਆਂ ਕਿ ਗੁਰੂ ਘਰਾਂ ਦੇ ਵਿੱਚ ਜਗਜੀਤ ਸਿੰਘ Dallewal ਦੇ ਲਈ ਅਰਦਾਸ ਕੀਤੀ ਜਾ ਰਹੀ ਹੈ, ਉਹਨਾਂ ਦੀ ਚੜ੍ਹਦੀ ਕਲਾ ਦੇ ਲਈ, ਮੋਰਚੇ ਦੀ ਚੜ੍ਹਦੀ ਕਲਾ ਦੇ ਲਈ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ। ਪਰ ਕਿਤੇ ਨਾ ਕਿਤੇ ਮੋਦੀ ਸਰਕਾਰ ਇੰਨੀ ਜ਼ਿਆਦਾ ਸਖਤ ਨਜ਼ਰ ਆ ਰਹੀ ਹੈ, ਇਸ ਤਰੀਕੇ ਦੇ ਨਾਲ ਉਹ ਰਵੱਈਆ ਕਰ ਰਹੀ ਹੈ ਕਿ ਜਿਵੇਂ ਜਿਹੜੇ ਕਿਸਾਨ ਨੇ ਉਹ ਪੰਜਾਬ ਦੇ ਨਹੀਂ ਆ, ਉਹ ਅੱਤਵਾਦੀ ਨੇ। ਜਿਸ ਤਰੀਕੇ ਦੇ ਨਾਲ ਸਰਵਨ ਸਿੰਘ ਪੰਧੇਰ ਜ਼ਿਕਰ ਕਰਦੇ ਨਜ਼ਰ ਆਉਂਦੇ ਨੇ ਕਿ ਸਾਨੂੰ ਅੱਤਵਾਦੀ ਸਮਝਿਆ ਜਾਂਦਾ, ਅਸੀਂ ਕੀ ਇਸ ਪੰਜਾਬ ਦੇ ਨਹੀਂ ਆ, ਜਿਹੜੇ ਕਿਸਾਨ ਨੇ ਦੇਸ਼ ਦਾ ਢਿੱਡ ਭਰਦੇ ਨੇ, ਪਰ ਉਹਨਾਂ ਦੇ ਨਾਲ ਅਜਿਹਾ ਰਵੱਈਆ ਕੀਤਾ ਜਾ ਰਿਹਾ, ਖਾਸ ਕਰਕੇ Dallewal ਸਾਹਿਬ ਦੀ ਸਿਹਤ ਨੂੰ ਲੈ ਕੇ, ਕਿਉਂਕਿ ਇੱਕ ਦੋ ਦਿਨ ਬੰਦਾ ਜੇਕਰ ਸੁਪ੍ਰਿਆ ਨਹੀਂ ਖਾਂਦਾ ਤਾਂ ਉਹ ਉਹਨਾਂ ਦੀ ਹਾਲਤ ਜਿਹੜੀ ਹੈ ਮਰਨ ਵਾਲੀ ਹੋ ਜਾਂਦੀ ਹੈ।
ਜੀ।
ਜੇਕਰ ਅਸੀਂ ਆਪ ਤੇ ਲਾਈਏ ਤਾਂ ਅਸੀਂ ਇੱਕ ਦਿਨ ਨਹੀਂ ਭੁੱਖੇ ਰਹਿ ਸਕਦੇ, ਪਰ ਉਹਨਾਂ ਦਾ ਸਤਾਰਵਾਂ ਦਿਨ ਹੈ, ਉੱਪਰੋਂ ਬਜ਼ੁਰਗ ਨੇ, ਹੁਣ ਉਹਨਾਂ ਦੀਆਂ ਕਿਡਨੀਆਂ ਜਿਹੜੀਆਂ ਨੇ ਉਹ ਵੀ ਫੇਲ ਹੋ ਹੋਣ ਦੀ ਲਾਈਨ ਤੇ ਨੇ, ਉਹਨਾਂ ਦਾ ਸਰੀਰ ਉਹਨਾਂ ਨੂੰ ਹੀ ਖਾਣ ਲੱਗਿਆ ਤੇ ਬਹੁਤ ਹੀ ਹਾਲਤ ਜਿਹੜੀ ਹੈ ਨਾਜ਼ੁਕ ਹੈ। ਦੂਜੇ ਪਾਸੇ ਖਾਸ ਕਰਕੇ ਪੰਜਾਬੀਆਂ ਦੀ ਗੱਲ ਕਰਾਂਗੇ, ਮੈਂ ਸਵੇਰੇ ਹੀ ਖਬਰ ਪੜ੍ਹ ਰਹੀ ਸੀ ਕਿ ਲਗਾਤਾਰ ਉਹ ਕਹਿ ਰਹੇ ਨੇ ਕਿ ਜਿਹੜੇ ਕਿਸਾਨ ਨੇ, ਕਿਉਂਕਿ ਵੱਖ-ਵੱਖ ਪਿਛਲੇ ਅੰਦੋਲਨ ਦੇ ਵਿੱਚ ਸੁਪ੍ਰਿਆ ਆਪਾਂ ਨੂੰ ਯਾਦ ਹੋਵੇਗਾ ਕਿ ਕਿਸਾਨਾਂ ਦੇ ਕਈ ਧੜੇ ਬਣ ਗਏ ਸੀ। ਹੁਣ ਇਹ ਵੀ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਐਸ ਕੇ ਐਮ ਜਿਹੜਾ ਸੀ ਉਹ ਵੀ ਮੁੜ ਕਿਸਾਨਾਂ ਦੇ ਸਾਥ ਦੇ ਸਕਦਾ ਹੈ।
ਜੀ।
ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਉਹ ਵੀ ਕਿਸਾਨ ਪਹੁੰਚ ਸਕਦੇ ਨੇ। ਪਰ ਦੂਜੇ ਪਾਸੇ ਜਿਹੜੇ ਬਾਰਡਰਾਂ ਤੇ ਕਿਸਾਨ ਨੇ ਉਹ ਪੰਜਾਬੀਆਂ ਨੂੰ ਲਗਾਤਾਰ ਅਪੀਲ ਕਰ ਰਹੇ ਨੇ ਕਿ ਸਾਡੀ ਜਿਹੜੀ ਹੈ ਸਾਥ ਦਿਓ ਇੱਥੇ ਆ ਕੇ, ਕਿਉਂਕਿ ਜਦੋਂ ਸੁਪ੍ਰਿਆ ਕਿਸੇ ਵੀ ਬੰਦੇ ਦੀ ਮੌਤ ਹੋ ਜਾਂਦੀ ਹੈ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਸੀ ਕਈ ਕਿਸਾਨ ਸ਼ਹੀਦ ਹੋ ਗਏ ਸਨ, ਉਦੋਂ ਵੀ ਬੜੇ ਪੰਜਾਬੀਆਂ ਨੂੰ ਪੁਕਾਰ ਲਗਾਈ ਸੀ ਕਿ ਸਾਡਾ ਸਾਥ ਦਿਓ।
ਜੀ।
ਪਰ ਦੂਜੇ ਪਾਸੇ ਇਹ ਖਾਸ ਕਰਕੇ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਅਸੀਂ ਨਹੀਂ ਅਸੀਂ ਵੀ ਇਹ ਅਰਦਾਸ ਕਰਦੇ ਹਾਂ ਕਿ Dallewal ਸਾਹਿਬ ਚੜ੍ਹਦੀ ਕਲਾ 'ਚ ਰਹਿਣ, ਪਰ ਉਹ ਕਹਿੰਦੇ ਨੇ ਕਿ ਜੇਕਰ ਉਹਨਾਂ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਹੋਰ ਪੰਜਾਬੀਆਂ ਨੇ ਝੰਡੇ ਫੜ ਕੇ ਕਹਿਣਾ ਹੈ ਕਿ ਅਸੀਂ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ। ਇਹਦੇ ਨਾਲੋਂ ਚੰਗਾ ਸੋਚ ਤੇ ਪਹਿਰਾ ਦੇਣ ਨਾਲੋਂ ਪਹਿਲਾਂ ਤੁਸੀਂ ਕਿਸਾਨਾਂ ਦਾ ਸਾਥ ਦਿਓ, ਇਹ ਨਾ ਹੋਵੇ ਕਿ ਬਾਅਦ ਚੋਂ ਅਸੀਂ ਉਹਨਾਂ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਪ੍ਰਦਰਸ਼ਨ ਕਰੀਏ ਕਿ ਅਸੀਂ ਓਨਾ ਚਿਰ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਇਸ ਤੋਂ ਪਹਿਲਾਂ ਜਦੋਂ ਉਹ ਬੰਦਾ ਸਾਡੇ ਸਾਹਮਣੇ ਦਿਖ ਰਿਹਾ ਹੈ ਤੇ ਅਸੀਂ ਉਹਨਾਂ ਦਾ ਸਾਥ ਦਈਏ। ਹਰ ਪੰਜਾਬੀ ਨੂੰ ਪਹੁੰਚਣ ਦੀ ਕਿਸ ਅਪੀਲ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਦਾ ਸਾਥ ਦਿਓ, ਕਿਉਂਕਿ ਉਹ ਸਾਡੇ ਹੱਕਾਂ ਦੇ ਲਈ ਦੋਨਾਂ ਬਾਰਡਰਾਂ ਤੇ ਬੈਠੇ ਹੋਏ ਨੇ।
ਜੀ ਬਿਲਕੁਲ, ਤਾਂ ਕਿਸਾਨਾਂ ਦੇ ਵੱਲੋਂ ਤਾਂ ਲਗਾਤਾਰ ਉਡੀਕ ਕੀਤੀ ਹੀ ਜਾ ਰਹੀ ਹੈ ਗੱਲਬਾਤ ਦੀ।
ਜੀ
ਤਾਂ ਕੱਲ ਰਵਨੀਤ ਸਿੰਘ ਬਿੱਟੂ ਦਾ ਵੀ ਬਿਆਨ ਆਇਆ ਸੀ, ਉਹ ਕਹਿੰਦੇ ਸੀ ਅਸੀਂ ਤਿਆਰ ਹਾਂ ਗੱਲਬਾਤ ਲਈ, ਲੇਕਿਨ ਉਸ ਤੋਂ ਬਾਅਦ ਕਿਸਾਨਾਂ ਦਾ ਵੀ ਜਵਾਬ ਆਇਆ, ਉਹ ਕਹਿੰਦੇ ਅਸੀਂ ਤਾਂ ਤੇਰਾਂ ਫਰਵਰੀ ਤੋਂ ਬੈਠੇ ਹਾਂ ਉਡੀਕ ਦੇ ਵਿੱਚ, ਲੇਕਿਨ ਗੱਲਬਾਤ ਦਾ ਸੱਦਾ ਹੀ ਨਹੀਂ ਆ ਰਿਹਾ।
ਜੀ ਜੀ ਬਿਲਕੁਲ ਸੁਪ੍ਰਿਆ, ਇਹ ਰਵਨੀਤ ਬਿੱਟੂ ਜਿਸ ਤਰੀਕੇ ਦੇ ਨਾਲ ਕਹਿ ਰਹੇ ਨੇ, ਪਹਿਲਾਂ ਵੀ ਬੀਜੇਪੀ ਦੇ ਮੰਤਰੀ ਵੱਖ-ਵੱਖ ਬਿਆਨ ਦਿੰਦੇ ਨਜ਼ਰ ਆਉਂਦੇ ਨੇ। ਪਹਿਲੇ ਇਹ ਕਹਿੰਦੇ ਸਨ ਕਿ ਤੁਸੀਂ ਟਰੈਕਟਰ ਟਰਾਲੀ ਤੇ ਦਿੱਲੀ ਨਾ ਜਾਓ। ਤੇ ਵੱਖ-ਵੱਖ ਬਿਆਨ ਇਹ ਜਦੋਂ ਦਾ ਕਿਸਾਨ ਅੰਦੋਲਨ ਸ਼ੁਰੂ ਹੋਇਆ ਇਹ ਲਾਰੇ ਲਾਉਂਦੇ ਨਜ਼ਰ ਆ ਰਹੇ ਨੇ, ਇਹ ਅਸੀਂ ਨਹੀਂ ਕਹਿ ਰਹੇ, ਇਹ ਖਾਸ ਕਰਕੇ ਕਿਸਾਨ ਜ਼ਿਕਰ ਕਰਦੇ ਨਜ਼ਰ ਆਉਂਦੇ ਨੇ। ਤਾਂ ਹੁਣ ਜਿਸ ਤਰੀਕੇ ਦੇ ਨਾਲ ਇਹ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਤਿਆਰ ਆ, ਜਿਸ ਤਰੀਕੇ ਦੇ ਨਾਲ ਕੱਲ ਬਿਆਨ ਸਾਹਮਣੇ ਆਇਆ, ਪਰ ਦੂਜੇ ਪਾਸੇ ਕਿਸਾਨ ਇਹ ਕਹਿ ਰਹੇ ਨੇ ਕਿ ਸਾਨੂੰ ਸੱਦਾ ਨਹੀਂ ਦਿੱਤਾ ਜਾ ਰਿਹਾ।
ਜੀ
ਉਹ ਲਗਾਤਾਰ ਸੁਪਰੀਆ ਇੱਕ ਨਾ ਇੱਕ ਦਿਨ ਉਹਨਾਂ ਨੂੰ ਵੇਟ ਕਰਦੇ ਨੇ ਉਹਨਾਂ ਦੀ।
ਜੀ।
ਜਿਵੇਂ ਪਿਛਲੀ ਵਾਰ ਦੋ ਵਾਰੀ ਉਹਨਾਂ ਨੇ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕੀਤੀ, ਤੀਜੇ ਦਿਨ ਉਹਨਾਂ ਨੇ ਸਰਕਾਰ ਦੀ ਵੇਟ ਕੀਤੀ ਵੀ ਸਾਡੇ ਨਾਲ ਗੱਲਬਾਤ ਕਰਨ, ਪਰ ਇਹ ਟਾਲ ਮਟੋਲਾ ਕਰਦੇ ਜਿਹੜੇ ਸਰਕਾਰ ਜਿਹੜੀ ਨਜ਼ਰ ਆ ਰਹੀ ਹੈ। ਰਵਨੀਤ ਸਿੰਘ ਬਿੱਟੂ ਹਾਲਾਂਕਿ ਕਹਿ ਰਹੇ ਸਨ ਕਿ ਮੈਂ ਹੀ ਸਰਕਾਰ ਆ, ਕੱਲ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਬਿਆਨ ਸਾਹਮਣੇ ਆਇਆ ਸੀ, ਖਾਸ ਕਰਕੇ ਉਹਨਾਂ ਕਿਹਾ ਕਿ ਮੈਂ ਵੀ ਮੈਂ ਸਰਕਾਰ ਕਿਉਂਕਿ ਮੈਂ ਸਰਕਾਰ ਦਾ ਬੰਦਾ, ਪਰ ਇਹ ਕਿਤੇ ਨਾ ਕਿਤੇ ਟਾਲ ਮਟੋਲਾ ਕਰਦੇ ਜਿਹੜੇ ਨਜ਼ਰ ਆ ਰਹੇ ਨੇ।
ਜੀ
ਪਰ ਕਿਸੇ ਵੀ ਹਾਲ ਦੇ ਵਿੱਚ ਇੰਜ ਲੱਗ ਰਿਹਾ ਕਿਸਾਨ ਜ਼ਿਕਰ ਕਰਦੇ ਨਜ਼ਰ ਆਉਂਦੇ ਨੇ ਕਿ ਇਹ ਸਾਡੀਆਂ ਮੰਗਾਂ ਨਹੀਂ ਮੰਨਣਗੇ, ਨਾ ਹੀ ਉਹਨਾਂ ਨਾਲ ਮੀਟਿੰਗ ਕਰਨਗੇ, ਕਿਉਂਕਿ ਲਗਾਤਾਰ ਇਹ ਸਿਰਫ ਕਿਸਾਨਾਂ ਨੂੰ ਲਾਰੇ ਲਾ ਰਹੇ ਨੇ, ਹੋਰ ਦੂਜਾ ਪਾਸੇ ਕੋਈ ਵੀ ਗੱਲ ਜਿਹੜੀ ਨਜ਼ਰ ਨਹੀਂ ਆ ਰਹੀ। ਰਵਨੀਤ ਸਿੰਘ ਬਿੱਟੂ ਖਾਸ ਕਰਕੇ ਉਹਨਾਂ ਨੇ ਜਦੋਂ ਕੱਲ੍ਹ ਇਹ ਬਿਆਨ ਦਿੱਤਾ ਕਿ ਅਸੀਂ ਕਿਸਾਨਾਂ ਦੀਆਂ ਗੱਲਾਂ ਸੁਣਾਂਗੇ, ਮੀਟਿੰਗ ਕਰਾਂਗੇ, ਪਰ ਪਿਛਲੇ ਦਿਨਾਂ ਦੇ ਵਿੱਚ ਸੁਪਰੇ ਜਿਵੇਂ ਇਹਨਾਂ ਦੇ ਲੀਡਰਾਂ ਦੇ ਕਈਆਂ ਦੇ ਬਿਆਨ ਸਾਹਮਣੇ ਆਏ ਸਨ, ਪਰ ਉਸ ਤੋਂ ਬਾਅਦ ਇਹ ਮੁੱਕਰਦੇ ਨਜ਼ਰ ਆਏ।
ਜੀ
ਤੇ ਹਰਿਆਣਾ ਪ੍ਰਸ਼ਾਸਨ ਜਿਸ ਤਰੀਕੇ ਨਾਲ ਦੋ ਵਾਰੀ ਕਿਸਾਨਾਂ ਤੇ ਤਸ਼ੱਦਦ ਕੀਤਾ, ਤਾਂ ਹੁਣ ਮੁੜ ਤੋਂ ਦਿੱਲੀ ਕੂਚ ਕਰਨਾ ਹੈ, ਤਾਂ ਉਦੋਂ ਦੇਖਣਾ ਹੋਵੇਗਾ ਕਿ ਕਿਹੋ ਜਿਹੀ ਤਸਵੀਰ ਸਾਹਮਣੇ ਆਉਂਦੀ ਹੈ।
ਬਿਲਕੁਲ, ਤਾਂ ਜਿਵੇਂ ਗੱਲ ਕਰੀਏ ਤਾਂ ਜੋ ਕਿਸਾਨ ਧਰਨੇ ਤੇ ਬੈਠੇ ਨੇ ਜ਼ਿਆਦਾਤਰ ਜੋ ਹੈ ਉਹ ਪੰਜਾਬ ਦੇ ਕਿਸਾਨ ਨੇ, ਤੇ ਪੰਜਾਬ ਦੀ ਸਰਕਾਰ ਦਾ ਇਸ ਤੇ ਕੋਈ ਬਿਆਨ ਆਇਆ?
ਜੀ ਜੀ
ਕਿਉਂਕਿ Dallewal ਦੀ ਸਿਹਤ ਨੂੰ ਲੈ ਕੇ ਹਰ ਕੋਈ ਚਿੰਤਾ ਪ੍ਰਗਟ ਕਰ ਰਿਹਾ ਹੈ, ਤਾਂ ਸੂਬਾ ਸਰਕਾਰ ਦੇ ਕਿਸੇ ਮੰਤਰੀ ਦਾ ਜਾਂ ਸੂਬਾ ਸਰਕਾਰ ਦਾ ਕੋਈ ਬਿਆਨ ਸਾਹਮਣੇ ਆਇਆ?
ਸੁਪ੍ਰਿਆ, ਪਿਛਲੇ ਦਿਨਾਂ ਦੇ ਵਿੱਚ ਵੀ ਅਮਨ ਅਰੋੜਾ ਕਾਫੀ ਬੋਲਦੇ ਨਜ਼ਰ ਆਏ ਸੀ ਤੇ ਲਗਾਤਾਰ ਉਹ ਸਰਕਾਰ ਨੂੰ ਭੰਡ ਰਹੇ ਨੇ। ਹਾਲਾਂਕਿ ਇਹਨਾਂ ਦਾ ਵੀ ਫਰਜ਼ ਬਣਦਾ। ਦੂਜੇ ਪਾਸੇ ਜੇਕਰ ਗੱਲ ਕਰੀਏ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਉਹ ਕਹਿ ਰਹੇ ਨੇ ਕਿ ਮੋਦੀ ਸਰਕਾਰ ਨੇ ਕਿਸਾਨਾਂ ਦੇ ਲਈ ਬਹੁਤ ਕੁਝ ਕੀਤਾ ਹੈ, ਹੁਣ ਸੂਬਾ ਸਰਕਾਰ ਸੋਚੇ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੋਚਣ, ਪਰ ਦੂਜੇ ਪਾਸੇ ਸਰਕਾਰ ਨੂੰ ਭੰਡ ਰਹੇ ਨੇ।
ਜੀ ਜੀ
ਸਿਰਫ ਇਹ ਮੁੱਦੇ ਤੇ ਕਿਹਾ ਜਾ ਸਕਦਾ ਕਿ ਸਿਆਸਤ ਹੋ ਰਹੀ ਹੈ, ਸੂਬਾ ਸਰਕਾਰ ਕੇਂਦਰ ਸਰਕਾਰ ਨੂੰ ਭੰਡਦੀ ਨਜ਼ਰ ਆ ਰਹੀ ਹੈ, ਕੇਂਦਰ ਸਰਕਾਰ ਪੰਜਾਬ ਸਰਕਾਰ ਨੂੰ ਭੰਡਦੀ ਨਜ਼ਰ ਆ ਰਹੀ ਹੈ, ਪਰ ਨੁਕਸਾਨ ਇਹਦੇ ਵਿੱਚ ਸਿਰਫ ਕਿਸਾਨਾਂ ਦਾ ਹੋ ਰਿਹਾ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਕਿਸਾਨ ਬਾਰਡਰਾਂ ਤੇ ਰੁਲ ਰੁਲਦੇ ਪਏ ਨੇ, ਉਹਨਾਂ ਦਾ ਕੋਈ ਵੀ ਜਿਹੜੀ ਹੈ ਸਾਰ ਲੈਣ ਦੀ ਸਰਕਾਰ ਨਜ਼ਰ ਨਹੀਂ ਆ ਰਹੀ। ਭਾਵੇਂ ਉਹ ਪੰਜਾਬ ਸਰਕਾਰ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਸਰਕਾਰ ਦਾ ਕੋਈ ਬਿਆਨ ਸਾਹਮਣੇ ਆਇਆ ਹੋਵੇ, ਲਗਾਤਾਰ ਇਹਨਾਂ ਦੇ ਵਿਧਾਇਕ ਮੰਤਰੀ ਬੋਲਦੇ ਨਜ਼ਰ ਆ ਰਹੇ ਨੇ, ਪਰ ਉਸ ਦੇ ਵਿਚਕਾਰ ਕਿਸਾਨਾਂ ਦੀ ਕੋਈ ਗੱਲ ਨਹੀਂ ਕਰ ਰਿਹਾ, ਸਿਰਫ ਸਿਆਸਤ ਕਰ ਰਹੇ ਨੇ, ਖਾਸ ਕਰਕੇ ਕੇਂਦਰ ਸਰਕਾਰ ਨੂੰ ਭੰਡਦੇ ਨਜ਼ਰ ਆ ਰਹੇ ਨੇ।
ਜੀ।
ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਖਾਸ ਕਰਕੇ ਜ਼ਿਕਰ ਕਰਦੇ ਨਜ਼ਰ ਆਉਂਦੇ ਨੇ ਕਿ ਮੈਂ ਪੰਜਾਬ ਦਾ ਮੁਖੀਆ ਹਾਂ, ਜਿਵੇਂ ਘਰ ਦਾ ਇੱਕ ਮੁਖੀਆ ਹੁੰਦਾ ਹੈ, ਤੇ ਮੈਨੂੰ ਬਹੁਤ ਚਿੰਤਾ ਹੈ, ਪਰ ਮੁੱਖ ਮੰਤਰੀ ਮਾਨ ਦੇ ਵੱਲੋਂ ਇੱਕ ਵਾਰੀ ਵੀ ਨਹੀਂ ਕੋਸ਼ਿਸ਼ ਕੀਤੀ ਗਈ ਕਿ ਮੈਂ ਕਿਸਾਨਾਂ ਦੇ ਨਾਲ ਮੀਟਿੰਗ ਕਰਾਂ। ਜਿਸ ਤਰੀਕੇ ਦੇ ਨਾਲ ਕਿਸਾਨ ਜ਼ਿਕਰ ਕਰਦੇ ਨਜ਼ਰ ਆਉਂਦੇ ਨੇ ਕਿ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਮਾਨ ਨੂੰ Dallewal ਸਾਹਿਬ ਦੀ ਸਿਹਤ, ਜੇਕਰ ਮਸਲੇ ਨਹੀਂ ਹੱਲ ਕਰਾਉਣੇ, ਕਮ ਸੇ ਕਮ ਤੁਸੀਂ ਉਹਨਾਂ ਦੀ ਸਿਹਤ ਦੀ ਕੋਈ ਚਿੰਤਾ ਕਰ ਲਓ, ਉਹਨਾਂ ਦੇ ਨਾਲ ਮੁਲਾਕਾਤ ਕਰ ਲਓ, ਕੋਈ ਹੌਸਲਾ ਦੇ ਦਿਓ, ਪਰ ਕਿਤੇ ਵੀ ਇਹ ਨਜ਼ਰ ਨਹੀਂ ਆ ਰਹੇ। ਪਰ ਬਸ ਉਸ ਦੇ ਵਿਚਕਾਰ ਇਹ ਸਿਆਸਤ ਕਰ ਰਹੇ ਨੇ ਤੇ ਕੇਂਦਰ ਸਰਕਾਰ ਨੂੰ ਭੰਡਦੇ ਜਿਹੜੇ ਨਜ਼ਰ ਆ ਰਹੇ ਨੇ, ਇਹ ਕਿਸਾਨਾਂ ਦਾ ਕਹਿਣਾ ਹੈ।
ਜੀ ਬਿਲਕੁਲ, ਤਾਂ ਦੇਖਿਆ ਜਾਵੇ ਤਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦਾ ਵੀ ਬਿਆਨ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਹੱਕ ਦੇ ਵਿੱਚ ਕਿਸਾਨਾਂ ਦੇ ਬਿਆਨ ਦਿੱਤਾ ਗਿਆ ਤੇ ਕਿਤੇ ਨਾ ਕਿਤੇ ਬਹੁਤ ਵੱਡੀ ਗੱਲ ਹੈ।
ਜੀ। ਬਿਲਕੁਲ ਸੁਪ੍ਰਿਆ, ਗਿਆਨੀ ਹਰਪ੍ਰੀਤ ਸਿੰਘ ਬਹੁਤ ਚੰਗੀ ਸ਼ਖਸੀਅਤ ਨੇ। ਲਗਾਤਾਰ ਅਜਿਹੇ ਮਸਲਿਆਂ ਤੇ, ਭਾਵੇਂ ਉਹ ਪੰਜਾਬ ਪੰਜਾਬੀਅਤ ਜਾਂ ਪੰਥ ਦੇ ਮਸਲੇ ਹੋਣ ਜਾਂ ਕਿਸਾਨਾਂ ਦੇ ਮਸਲੇ ਹੋਣ, ਕਾਫੀ ਬੋਲਦੇ ਨਜ਼ਰ ਆਉਂਦੇ ਨੇ, ਕਿਉਂਕਿ ਉਹ ਉਹਨਾਂ ਨੇ ਖਾਸ ਕਰਕੇ Dallewal ਦੀ ਸਿਹਤ ਨੂੰ ਲੈ ਕੇ ਬੜੀ ਚਿੰਤਾ ਜ਼ਾਹਿਰ ਕੀਤੀ ਹੈ ਵੀ ਸਰਕਾਰਾਂ ਨੂੰ ਤਾੜਨਾ ਕਰਦੇ ਨਜ਼ਰ ਆਏ ਨੇ, ਸੀਹ ਦਿੰਦੇ ਨਜ਼ਰ ਆਏ ਕਿ ਤੁਸੀਂ ਉਹਨਾਂ ਦੇ ਮਸਲੇ ਹੱਲ ਕਰਵਾ ਦਿਓ, ਕਿਉਂਕਿ ਬਹੁਤ ਬਜ਼ੁਰਗ ਨੇ Dallewal ਸਾਹਿਬ, ਜਿਸ ਤਰੀਕੇ ਦੇ ਨਾਲ ਸਤਾਰਾਂ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਤਾਂ ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਸਰਕਾਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਕਿਸਾਨਾਂ ਦੀਆਂ ਮੰਗਾਂ ਮੰਨ ਲਵੋ, ਕਿਉਂਕਿ ਜਿਸ ਤਰੀਕੇ ਦੇ ਨਾਲ Dallewal ਸਾਹਿਬ ਦੀ ਸਿਹਤ ਵਿਗੜਦੀ ਜਾ ਰਹੀ, ਕਿਸੇ ਵੀ ਵੇਲੇ ਕੋਈ ਵੀ ਅਣਹੋਣੀ ਜਿਹੜੀ ਵਾਪਰ ਸਕਦੀ।
ਜੀ।
ਉਸ ਦੇ ਵਿਚਕਾਰ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਵੀ ਜ਼ਿਕਰ ਕੀਤਾ ਗਿਆ ਤੇ ਸਰਕਾਰਾਂ ਨੂੰ ਤਾੜਨਾ ਕਰਦੇ ਨਜ਼ਰ ਆਏ ਨੇ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਦੋਨੋਂ ਬਾਰਡਰਾਂ ਤੇ ਕਿਸਾਨ ਬੈਠੇ ਹੋਏ ਨੇ।
ਜੀ।
ਹੋਰ ਵੀ ਵੱਖ-ਵੱਖ ਸੁਪ੍ਰਿਆ ਲੀਡਰ ਸਾਹਮਣੇ ਆ ਰਹੇ ਨੇ, ਪਰ ਇਸ ਦੇ ਵਿਚਕਾਰ ਕੇਂਦਰ ਸਰਕਾਰ ਨੂੰ ਜਾਗਣ ਦੀ ਇੱਥੇ ਬਹੁਤ ਲੋੜ ਹੈ, ਕਿਉਂਕਿ Dallewal ਸਾਹਿਬ ਦੇ ਨਾਲ ਕਿਸੇ ਵੀ ਵੇਲੇ ਕੋਈ ਵੀ ਭਾਣਾ ਵਾਪਰ ਸਕਦਾ ਏ। ਤਾਂ ਮੁੜ ਤੋਂ ਇੱਕ ਵਾਰ ਫਿਰ ਜਿਹੜੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸੋਚਣ ਦੀ ਲੋੜ ਹੈ, ਕਿਸਾਨਾਂ ਦੇ ਨਾਲ ਮੀਟਿੰਗ ਕਰਨ ਦੀ ਲੋੜ ਹੈ। ਤੇ ਲਗਾਤਾਰ Dallewal ਸਾਹਿਬ ਦੀ ਜਿਹੜੀ ਸਿਹਤ ਵਿਗੜ ਰਹੀ ਹੈ ਤੇ ਦੂਜੇ ਪਾਸੇ ਸਰਵਣ ਸਿੰਘ ਪੰਧੇਰ ਜਿਹੜੇ ਨੇ ਉਹ ਇਹੀ ਅਪੀਲ ਕਰ ਰਹੇ ਨੇ। ਕੱਲ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਸੀ ਸੁਪ੍ਰਿਆ, ਤੇ ਉਸ ਦੇ ਵਿੱਚ ਉਹ ਬੜਾ ਇਮੋਸ਼ਨਲ ਨਜ਼ਰ ਆ ਰਹੇ ਸੀ, ਰੋਂਦੇ ਨਜ਼ਰ ਆ ਰਹੇ ਸੀ Dallewal ਸਾਹਿਬ ਦੀ ਸਿਹਤ ਨੂੰ ਲੈ ਕੇ। ਪਰ ਉਸ ਦੇ ਵਿਚਕਾਰ ਹਰ ਪੰਜਾਬੀ ਦੀ ਅੱਖ ਦੇ ਵਿੱਚ ਪਾਣੀ ਆਇਆ, ਹਰ ਛੋਟਾ ਵੱਡਾ ਬਜ਼ੁਰਗ ਦੇ ਅੱਖ ਦੇ ਵਿੱਚ ਪਾਣੀ ਨਜ਼ਰ ਆਇਆ, ਪਰ ਕਿਤੇ ਨਾ ਕਿਤੇ ਕੇਂਦਰ ਸਰਕਾਰ ਜਿਹੜੀ ਹੈ ਕਹਿ ਸਕਦੇ ਆ ਕਿ ਕੁੰਭਕਰਨ ਦੀ ਨੀਂਦ ਜਿਹੜੀ ਹੈ ਸੁੱਤੀ ਨਜ਼ਰ ਆ ਰਹੀ ਹੈ।
ਜੀ ਬਿਲਕੁਲ, ਤਾਂ ਕਿ- ਕਿਸਾਨਾਂ ਦੇ ਜੋ ਹਾਲਾਤ ਨੇ, Dallewal ਸਾਹਿਬ ਦੇ ਜੋ ਹਾਲਾਤ ਨੇ, ਉਹ ਬਹੁਤ ਨਾਜ਼ੁਕ ਬਣੇ ਹੋਏ ਨੇ, ਗੰਭੀਰ ਬਣੇ ਹੋਏ ਨੇ। ਪਰ ਜੋ ਤਸਵੀਰ ਸਾਹਮਣੇ ਆ ਰਹੀ, ਉਹਨੂੰ ਦੇਖ ਕੇ ਇੰਜ ਲੱਗ ਰਿਹਾ ਕਿ ਸਰਕਾਰਾਂ ਦੇ ਜੋ ਕੰਨਾਂ ਤੇ ਜੂੰ ਵੀ ਨਹੀਂ ਰੇਂਗ ਰਹੀ।